ਸਤਿ ਸ਼੍ਰੀ ਅਕਾਲ ਜੀ, ਮੈਂ Husanpreet Dhimaan. ਅੱਜ ਸ਼ੁਰੂ ਕਰਨ ਜਾ ਰਹੇ ਹਾਂ ਵਲੋਗ ਨੰਬਰ ਸੋਲਾਂ। ਅੱਜ ਅਸੀਂ ਆਏ ਹਾਂ ਗੁਰਦੁਆਰਾ ਬ੍ਰਹਮ ਗਿਆਨੀ ਬਾਬਾ ਨਾਮਦੇਵ ਜੀ ਸੰਗਰੂਰ। ਇਸ ਗੁਰਦੁਆਰਾ ਸਾਹਿਬ ਨਾਲ ਭਗਤ ਨਾਮਦੇਵ ਜੀ ਦਾ ਕੋਈ ਇਤਿਹਾਸ ਤਾਂ ਨਹੀਂ ਜੁੜਿਆ ਹੋਇਆ, ਪਰ ਉਹਨਾਂ ਦੀ ਬਰਾਦਰੀ ਵੱਲੋਂ ਇਹ ਗੁਰਦੁਆਰਾ ਉਹਨਾਂ ਦੀ ਯਾਦ ਵਿੱਚ ਬਣਾਇਆ ਗਿਆ ਹੈ। ਇਸ ਗੁਰਦੁਆਰਾ ਸਾਹਿਬ ਦਾ ਨੀਂਹ ਪੱਥਰ ਸੰਤ ਬਾਬਾ ਦਲੀਪ ਸਿੰਘ ਜੀ ਨੇ ਤੇਰਾਂ ਅਗਸਤ ਉੱਨੀ ਸੌ ਸਤਾਸੀ ਨੂੰ ਰੱਖਿਆ ਸੀ। ਸੰਤ ਦਲੀਪ ਸਿੰਘ ਜੀ ਗੁਰਦੁਆਰਾ ਸਿਧਾਣਾ ਸਾਹਿਬ 'ਚ ਗੁਰੂ ਕੀਰਤਨ ਦਾ ਪ੍ਰਚਾਰ ਕਰਦੇ ਸਨ। ਇਸ ਗੁਰਦੁਆਰਾ ਸਾਹਿਬ ਦੀ ਦੇਖ ਰੇਖ ਪ੍ਰਬੰਧਕ ਕਮੇਟੀ ਕਰ ਰਹੀ ਹੈ। ਹੁਣ ਗੱਲ ਕਰਦੇ ਹਾਂ ਭਗਤ ਨਾਮਦੇਵ ਜੀ ਬਾਰੇ। ਉਹਨਾਂ ਦਾ ਜਨਮ ਮਹਾਰਾਸ਼ਟਰ ਦੇ ਜ਼ਿਲ੍ਹਾ ਸਤਾਰਾਂ ਦੇ ਪਿੰਡ ਨਰਸੀ ਬਾਹਮਣੀ ਵਿੱਚ ਬਾਰਾਂ ਸੌ ਸੱਤਰ ਈਸਵੀ ਨੂੰ ਪਿਤਾ ਦਾਮ ਸ਼ੇਟੀ ਤੇ ਮਾਤਾ ਕੋਨਾ ਬਾਈ ਦੇ ਘਰ ਹੋਇਆ। ਬਚਪਨ ਤੋਂ ਹੀ ਭਗਤ ਨਾਮਦੇਵ ਜੀ ਦਾ ਝੁਕਾਅ ਭਜਨ ਬੰਦਗੀ ਵੱਲ ਸੀ। ਉਹਨਾਂ ਦਾ ਝੁਕਾਅ ਧਾਰਮਿਕ ਕੰਮਾਂ ਵੱਲ ਹੋਣ ਕਰਕੇ ਉਹਨਾਂ ਦੇ ਮਾਤਾ-ਪਿਤਾ ਨੇ ਚਿੰਤਾ ਕਰਨੀ ਸ਼ੁਰੂ ਕਰ ਦਿੱਤੀ ਕਿ ਖਬਰੇ ਇਹ ਵੱਡਾ ਹੋ ਕੇ ਘਰ-ਬਾਰ ਛੱਡ ਕੇ ਸਾਧ ਹੀ ਨਾ ਬਣ ਜਾਵੇ। ਇਹੀ ਚਿੰਤਾ ਹੋਣ ਕਰਕੇ ਛੋਟੀ ਉਮਰੇ ਉਹਨਾਂ ਦਾ ਵਿਆਹ ਸੇਠ ਗੋਬਿੰਦ ਦਾਸ ਦੀ ਬੇਟੀ ਨਾਲ ਕਰ ਦਿੱਤਾ ਗਿਆ। ਆਹ ਸੰਗਤ ਜੀ, ਸਾਹਮਣੇ ਲੰਗਰ ਹਾਲ ਹੈ। ਜਿਸ ਸਮੇਂ ਭਗਤ ਨਾਮਦੇਵ ਜੀ ਪੈਦਾ ਹੋਏ ਉਸ ਸਮੇਂ ਦੇਵੀ ਦੇਵਤਿਆਂ ਦੀ ਪੂਜਾ ਹੁੰਦੀ ਸੀ ਤੇ ਲੋਕਾਂ 'ਚ ਅੰਧ ਵਿਸ਼ਵਾਸ ਬਹੁਤ ਸੀ, ਪਰ ਭਗਤ ਨਾਮਦੇਵ ਜੀ ਇਹਨਾਂ ਸਭ ਚੀਜ਼ਾਂ 'ਚ ਵਿਸ਼ਵਾਸ ਨਹੀਂ ਸੀ ਰੱਖਦੇ। ਉਹ ਸਿਰਫ ਅਕਾਲ ਪੁਰਖ ਨੂੰ ਹੀ ਮੰਨਦੇ ਸਨ। ਸੰਗਤ ਜੀ, ਦਰਬਾਰ ਸਾਹਿਬ ਉੱਪਰ ਬਣਿਆ ਹੋਇਆ, ਤੁਹਾਨੂੰ ਦਰਬਾਰ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ। ਭਗਤ ਨਾਮਦੇਵ ਜੀ ਦੇ ਪਿੰਡ ਨਰਸੀ ਬਾਹਮਣੀ ਇੱਕ ਮੰਦਿਰ ਬਣਿਆ ਹੋਇਆ ਸੀ, ਜੋ ਹੁਣ ਵੀ ਉਸੇ ਜਗ੍ਹਾ ਤੇ ਮੌਜੂਦ ਆ। ਜਦੋਂ ਭਗਤ ਨਾਮਦੇਵ ਜੀ ਉਸ ਮੰਦਿਰ 'ਚ ਆਏ ਤਾਂ ਪੁਜਾਰੀਆਂ ਵੱਲੋਂ ਉਹਨਾਂ ਨੂੰ ਅੰਦਰ ਨਾ ਆਉਣ ਦਿੱਤਾ ਗਿਆ ਤੇ ਕਿਹਾ ਗਿਆ ਕਿ ਤੁਹਾਡੀ ਨੀਵੀਂ ਜਾਤ ਹੈ, ਅਸੀਂ ਨੀਵੀਆਂ ਜਾਤਾਂ ਵਾਲਿਆਂ ਨੂੰ ਇਸ ਮੰਦਿਰ 'ਚ ਨਹੀਂ ਆਉਣ ਦਿੰਦੇ। ਨਾਮਦੇਵ ਜੀ ਨੇ ਪੰਡਤਾਂ ਨੂੰ ਕਿਹਾ ਕਿ ਤੁਸੀਂ ਮੂਰਤੀ ਪੂਜਾ ਕਿਉਂ ਕਰਦੇ ਹੋ, ਉਸ ਰੱਬ ਤੋਂ ਉੱਤੇ ਕੁਝ ਨਹੀਂ। ਭਗਤ ਨਾਮਦੇਵ ਜੀ ਨੇ ਪੁਜਾਰੀਆਂ ਨੂੰ ਕਿਹਾ ਕਿ ਜੇ ਇਹ ਮੂਰਤੀ ਪੱਥਰ ਦੀ ਬਣੀ ਹੈ, ਜੇ ਪੱਥਰ ਦੀ ਮੂਰਤੀ ਦੇਵੀ ਦੇਵਤਾ ਹੈ ਤਾਂ ਦੂਜਾ ਪੱਥਰ ਕਿਉਂ ਨਹੀਂ? ਆਹ ਜਿਸ ਤੇ ਤੂੰ ਪੈਰ ਧਰ ਰਿਹਾ ਹੈ ਇਹ ਵੀ ਪੱਥਰ ਹੈ, ਤਾਂ ਦੋਹਾਂ 'ਚ ਫਰਕ ਕੀ ਹੈ? ਭਗਤ ਨਾਮਦੇਵ ਜੀ ਨੇ ਪੁਜਾਰੀ ਨੂੰ ਕਿਹਾ। ਪੁਜਾਰੀ ਨੇ ਕਿਹਾ ਕਿ ਇਹ ਰੀਤਾਂ ਰਿਵਾਜ ਸਦੀਆਂ ਪੁਰਾਣੇ ਹਨ, ਸਦੀਆਂ ਤੋਂ ਇੱਦਾਂ ਹੀ ਹੁੰਦਾ ਆਇਆ ਹੈ ਕਿ ਛੋਟੀਆਂ ਜਾਤਾਂ ਨੂੰ ਮੰਦਰਾਂ ਦੇ ਵਿੱਚ ਜਾਂ ਖੂਹ ਤੇ ਪਾਣੀ ਭਰਨ ਲਈ ਇਜਾਜ਼ਤ ਨਹੀਂ। ਇਸ ਮੰਦਰ 'ਚ ਸਿਰਫ ਉੱਚੀਆਂ ਜਾਤਾਂ ਵਾਲੇ ਹੀ ਆ ਸਕਦੇ ਹਨ। ਉਹਨਾਂ ਨੇ ਭਗਤ ਨਾਮਦੇਵ ਜੀ ਨੂੰ ਮੰਦਰ ਦੇ ਅੰਦਰ ਨਹੀਂ ਆਉਣ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਆ ਨਾ ਕਿ ਪਰਮਾਤਮਾ ਹਰੇਕ ਬੰਦੇ ਦੀ ਰੂਹ ਦੇ ਅੰਦਰ, ਹਰੇਕ ਸੱਚੀ ਸੁੱਚੀ ਰੂਹ ਦਾ ਪਰਮਾਤਮਾ ਸਾਥ ਦਿੰਦਾ। ਭਗਤ ਨਾਮਦੇਵ ਜੀ ਵੀ ਇੱਕ ਐਸੀ ਸੱਚੀ ਸੁੱਚੀ ਰੂਹ ਸੀ, ਉਹਨਾਂ ਦੀ ਬਚਪਨ ਤੋਂ ਹੀ ਉਸ ਪਰਮਾਤਮਾ ਨਾਲ ਲੀਵ ਲੱਗੀ ਹੋਈ ਸੀ। ਮੰਦਰ ਦੇ ਵਿੱਚੋਂ ਬਾਹਰ ਕੱਢੇ ਜਾਣ ਤੇ ਭਗਤ ਨਾਮਦੇਵ ਜੀ ਮੰਦਰ ਦੀ ਬੈਕ ਸਾਈਡ ਤੇ ਆ ਕੇ ਬਹਿ ਗਏ ਤੇ ਪਰਮਾਤਮਾ ਦੀ ਭਜਨ ਬੰਦਗੀ ਕਰਨੀ ਸ਼ੁਰੂ ਕਰ ਦਿੱਤੀ। ਪਰਮਾਤਮਾ ਦੀ ਐਸੀ ਕਿਰਪਾ ਹੋਈ ਕਿ ਸਾਰਾ ਮੰਦਰ ਘੁੰਮ ਗਿਆ। ਮੰਦਰ ਦਾ ਪ੍ਰਵੇਸ਼ ਦੁਆਰ ਭਗਤ ਨਾਮਦੇਵ ਜੀ ਵਾਲੀ ਸਾਈਡ ਹੋ ਗਿਆ। ਇਹ ਸਭ ਕੁਝ ਦੇਖ ਕੇ ਸਾਰੇ ਲੋਕ ਹੈਰਾਨ ਹੋ ਗਏ ਤੇ ਮੰਦਰ ਦੇ ਪੁਜਾਰੀ ਸ਼ਰਮਨਾਕ ਹੋ ਗਏ। ਪਰਮਾਤਮਾ ਦੇ ਦੁਆਰ 'ਚ ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ, ਸਾਰੇ ਇੱਕ ਨੇ। ਪਰਮਾਤਮਾ ਹਮੇਸ਼ਾ ਸਭ ਨੂੰ ਇੱਕੋ ਤਰ੍ਹਾਂ ਦਾ ਮੰਨਦਾ। ਇਹ ਜਾਤਾਂ ਪਾਤਾਂ ਸਾਰੀਆਂ ਇੱਥੋਂ ਹੀ ਇਨਸਾਨਾਂ ਨੇ ਸ਼ੁਰੂ ਕਰੀਆਂ। ਭਗਤ ਨਾਮਦੇਵ ਜੀ ਸੱਚੀ ਸੁੱਚੀ ਰੂਹ ਸਨ।
ਇਹੋ ਜਿਹੀਆਂ ਰੂਹਾਂ ਦੀ ਵੀ ਪਰਮਾਤਮਾ ਸੁਣਦਾ ਏ। ਪਰਮਾਤਮਾ ਨੇ ਭਗਤਾਂ ਦੀ ਲਾਜ ਹਮੇਸ਼ਾ ਰੱਖੀ ਹੈ। ਸੰਗਤ ਜੀ, ਉਮੀਦ ਕਰਦਾ ਕਿ ਤੁਹਾਨੂੰ ਅੱਜ ਦਾ ਵਲੋਗ ਜ਼ਰੂਰ ਪਸੰਦ ਆਇਆ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਦੋਸਤੋ ਮੇਰੇ ਚੈਨਲ Husanpreet Dhimaan ਨੂੰ ਸਬਸਕ੍ਰਾਈਬ ਕਰੋ। Thank you ਦੋਸਤੋ।